ਹਾਂਜੀ ਸਰ, ਕੀ ਮਾਮਲਾ ਹੈ?
ਹਾਂਜੀ, ਮਾਨਯੋਗ DGP Punjab, SSP Kapurthala madam Vatsala Gupta IPS, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਮਾੜੇ ਅਨਸਰ ਹੈ, ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ। ਅੱਜ ਫਗਵਾੜਾ ਪੁਲਿਸ ਨੂੰ ਉਸੇ ਲੜੀ ਦੇ ਵਿੱਚ ਬਹੁਤ ਅੱਛੀ ਸਫਲਤਾ ਹਾਸਲ ਹੋਈ ਹੈ। ਡੀਐਸਪੀ ਫਗਵਾੜਾ, ਉਹਨਾਂ ਦੇ ਸੁਪਰਵਿਜ਼ਨ ਦੇ ਵਿੱਚ ਐਸਐਚਓ ਸਿਟੀ ਔਰ ਇੰਚਾਰਜ ਪੀਸੀਆਰ ਵੱਲੋਂ ਇੱਕ ਜੁਆਇੰਟ ਨਾਕਾਬੰਦੀ ਕੀਤੀ ਗਈ ਸੀ। ਦੋ ਸ਼ੱਕੀ ਨੌਜਵਾਨਾਂ ਦੀ ਚੈਕਿੰਗ ਕਰਨ ਉਪਰੰਤ ਉਹਨਾਂ ਦੇ ਕੋਲੋਂ 10 ਕਿਲੋ ਗਾਂਜਾ ਰਿਕਵਰ ਹੋਇਆ ਹੈ। ਇਸ ਉਪਰੰਤ FIR number 252 under relevant sections of NDPS register ਕੀਤੀ ਗਈ ਹੈ। ਦੋ ਦੋਸ਼ੀ ਜੋ ਗ੍ਰਿਫਤਾਰ ਨੇ, ਉਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਰਕੇਸ਼ ਕੁਮਾਰ ਪੁੱਤਰ ਗੌਰੀ ਸ਼ੰਕਰ, ਇਹ ਗੁਰਾਇਆ ਥਾਣੇ ਦਾ ਰਹਿਣ ਵਾਲਾ ਹੈ ਔਰ ਦਿਨੇਸ਼ ਮੰਡਲ, ਜਿਹੜਾ ਕਿ ਬਿਹਾਰ ਦਾ ਰਹਿਣ ਵਾਲਾ ਹੈ। ਇਹਨਾਂ ਪਾਸੋਂ ਜਿਹੜੀ ਰਿਕਵਰੀ ਹੋਈ ਹੈ, ਇਹਦੇ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਵੀ ਇਨਵੈਸਟੀਗੇਸ਼ਨ ਅੱਗੇ ਫਰਦਰ ਕੀਤੀ ਜਾ ਰਹੀ ਹੈਗੀ ਹੈ ਤੇ ਬਹੁਤ ਅੱਛੀ ਰਿਕਵਰੀ ਥਾਣਾ ਸਿਟੀ ਨੇ ਕਰੀ ਹੈ। ਤੇ ਇਸ ਦੇ ਨਾਲ ਹੀ ਅਸੀਂ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਨਸ਼ਾ ਤਸਕਰਾਂ ਦੇ ਜਿਹੜੀ ਹੈਗੀ ਉਹਦੇ ਰਿਗਾਰਡਿੰਗ ਦਿਓ। ਸਾਡੀਆਂ ਲਗਾਤਾਰ ਜਿਹੜੀਆਂ ਸੰਪਰਕ ਕਮੇਟੀਆਂ ਦੀਆਂ ਮੀਟਿੰਗਸ ਚੱਲ ਰਹੀਆਂ ਨੇ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਨਸ਼ਾ ਨੂੰ ਜਿਹੜਾ ਹੈ ਕਿ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਹੈ ਕਿ ਸਾਨੂੰ ਤੁਹਾਡੇ ਵੱਲੋਂ ਕੋਆਪਰੇਸ਼ਨ ਮਿਲੇਗੀ। ਧੰਨਵਾਦ।
ਸਰ, ਆਹ ਜਿਹੜੀਆਂ ਤਿੰਨ ਲੜਕੀਆਂ ਦੇ ਨਾਲ ਇੱਕ ਲੜਕਾ ਫੜਿਆ, ਇਹਦਾ ਕੀ ਮਾਮਲਾ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਕੱਲ ਸਾਡੇ ਆਪਣਾ ਸਦਰ ਫਗਵਾੜਾ ਦੀ ਟੀਮ ਨੇ ਇੱਕ ਚੱਕ ਹਕੀਮਾ ਪਿੰਡ ਦੇ ਵਿੱਚੋਂ ਇੱਕ ਘਰ ਤੇ ਰੇਡ ਕੀਤਾ ਸੀ, ਜਿੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਆਪਣਾ ਜਿਹੜਾ ਚਕਲਾ ਹੈ ਟਾਈਪ ਜਿਹੜਾ ਇੱਕ ਲੜਕੀ ਜਿਹੜੀ ਨਵਾਂ ਸ਼ਹਿਰ ਤੋਂ ਆ ਕੇ ਇੱਥੇ ਆਪਰੇਟ ਕਰ ਰਹੀ ਹੈ ਤੇ ਇਹ ਬਾਹਰ ਤੋਂ ਜਿਹੜੀਆਂ ਲੜਕੀਆਂ ਜਿਹੜੀਆਂ ਕੁਝ ਦਿੱਲੀ ਤੋਂ, ਇੱਕ ਦਿੱਲੀ ਤੋਂ ਹੈ ਲੜਕੀ, ਇੱਕ ਲੁਧਿਆਣੇ ਤੋਂ ਆ, ਤੇ ਇਹ ਇੱਥੇ ਆ ਕੇ ਤੇ ਇਹ ਨਜਾਇਜ਼ ਤੌਰ ਤੇ ਕੰਮ ਕਰ ਰਹੀਆਂ ਸੀ। ਤੇ ਜਦੋਂ ਰੇਡ ਕੀਤਾ ਗਿਆ, ਇਹਨਾਂ ਦੇ ਨਾਲ ਇੱਕ ਜਿਹੜਾ ਲੜਕਾ ਜੋ ਬਤੌਰ ਗਾਹਕ ਜਿਹੜਾ ਉੱਥੇ ਮੌਜੂਦ ਸੀ, ਤੇ ਇਹਨਾਂ ਤਿੰਨਾਂ ਨੂੰ ਜਿਹੜਾ ਕਾਬੂ ਕੀਤਾ। ਇਹਨਾਂ ਦੇ ਨਾਲ ਇਹਨਾਂ ਕੋਲ 26,000 ਰੁਪਈਆ ਰਿਕਵਰੀ ਤੇ ਬਾਕੀ ਹੋਰ ਵੀ ਜਿਹੜਾ ਕਾਫੀ ਸਮਾਨ ਜਿਹੜਾ ਆ ਉਹ ਬਰਾਮਦ ਹੋਇਆ। ਤੇ ਇਹ ਬਾਕੀ ਵੀ ਸਾਰੇ ਜਿਹੜੇ ਇਦਾਂ ਦਾ ਕੋਈ ਕੰਮ ਦੇ ਵਿੱਚ ਸੰਪ੍ਰਿਪਤ ਹੈਗਾ, ਉਹਨਾਂ ਨੂੰ ਵਾਰਨਿੰਗ ਆ ਕਿ ਇਸ ਕੰਮ ਦੇ ਵਿੱਚੋਂ ਹਟ ਜਾਣ। ਲਗਾਤਾਰ ਸਾਡੀ ਜਿਹੜੀ ਨਿਗਰਾਨੀ ਜਿਹੜੀ ਆ ਉਹ ਅਸੀਂ ਰੱਖ ਰਹੇ ਹਾਂ ਤੇ ਜਿਹੜੇ ਐਲਪੀਯੂ ਦੇ ਲਾਗੇ ਵੀ ਕੋਈ ਇਦਾਂ ਦਾ ਕੋਈ ਹੈ ਕੋਈ ਡੈਸਟੀਨੇਸ਼ਨ ਜਿਹੜਾ, ਉਹ ਵੀ ਸਾਡੇ ਧਿਆਨ ਦੇ ਵਿੱਚ ਆਇਆ ਤੇ ਆਪਾਂ ਉਹਨਾਂ ਨੂੰ ਵੀ ਕਾਬੂ ਕਰਾਂਗੇ।
Thank you sir.